ਸਿਰੀ ਵਾਗੂ ਜੀ ੴ ਅੰਕਾਰ ਸਤਗੁਰ ਪ੍ਰਸਾਦ ਤਨ ਆਜ਼ਰੀ ਮਨਾ ਪੂਰਾ ਆਦਮ ਜੜੈ ਸਗਲ ਵਸਦਾ ਗੈ ਜਾਗਾ ਸਤਿਗੁਰੂ ਪੂਰਾ ਜਾਗੋ ਹਰ ਰੰਗ ਨਾ ਤੁਸ ਜੋਗ ਮੈਂ ਸੋ ਗਇ ਤਹ ਸੂਰਾ ਆਦਮ ਜੈ ਸਗਲ ਵਸਦਾ ਗੈ ਜਾਗ ਗੁਰ ਪੂਰਾ ਹਾ ਗੁਰदाई ਹੈ ਆਤਮ ਰੰਗ ਸਰਵੀ ਪਾਵਨ ਨਾਮ ਦਇਆਵਨ ਸਹਿਜ ਸਮਾਨ ਸੰਗ ਰਾਹ ਜਾਣ ਕੇ ਚਰਨ ਅਵਸਹਿ ਮੇਰੇ ਹਿਆਰੇ ਸੰਗ ਬਲੀਤਾ ਦੇ ਜਾਣ ਕੇ ਗੁਰ ਦੇ ਦਾ ਸੁਖੀ ਜਨ ਕੇ ਚਰਨ ਸਹੇ ਗਏ ਸੰਗੁ ਗੁਦੀਤਾ ਜੀ ਜਨ ਕੀ ਧੂਰ ਤੇ ਰਹੇ ਕਿਰਪਾ ਗਿਦ ਨਾਨਕ ਤੇ ਸੁਖ ਹਰੇ